ਜਦੋਂ ਅਸੀਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਗੱਲਬਾਤ ਅਸੀਂ ਸੁਣਦੇ ਹਾਂ ਤਾਂ ਬਹੁਤ ਵਧੀਆ ਚੀਜ਼ਾਂ ਲੱਗਦੀਆਂ ਨੇ, ਇਮਾਨਦਾਰੀ ਦੀਆਂ ਗੱਲਾਂ ਵੀ ਕੀਤੀਆਂ ਜਾਂਦੀਆਂ ਨੇ, ਇਮਾਨਦਾਰੀ ਦੇ ਢੋਲ ਵੀ ਪਿੱਟੇ ਜਾਂਦੇ ਨੇ। ਪਰ ਪੰਜਾਬ ਸਰਕਾਰ ਦੇ ਕੁਝ ਵਿਧਾਇਕ ਇਹੋ ਜਿਹੇ ਨੇ ਜਿਹੜੇ ਇਹਨਾਂ ਦੀਆਂ ਸਾਰੀਆਂ ਸਕੀਮਾਂ ਨੂੰ, ਇਮਾਨਦਾਰੀ ਦੀਆਂ ਸਕੀਮਾਂ ਨੂੰ ਪਲੀਤਾ ਲਾਉਣ ਲਈ ਤਿਆਰ ਰਹਿੰਦੇ ਨੇ। ਇਸੇ ਫਹਿਰਿਸਤ ਦੇ ਵਿੱਚ ਹਰਮੀਤ ਸਿੰਘ ਪਠਾਨਮਾਜਰਾ ਸ਼ਾਮਲ ਹੋਏ ਨੇ। ਬੀਤੇ ਦਿਨੀ ਕੇਬਲ ਆਪਰੇਟਰਾਂ ਵੱਲੋਂ ਕਾਫੀ ਹਾਏ ਤੌਬਾ ਮਚਾਈ ਗਈ ਹੈ ਕਿ ਉਹਨਾਂ ਦੇ ਬੰਦਿਆਂ ਦੇ ਉੱਤੇ ਜਾਨਲੇਵਾ ਹਮਲੇ ਕੀਤੇ ਜਾ ਰਹੇ ਨੇ, ਹੱਥ ਵੱਢੇ ਜਾ ਰਹੇ ਨੇ ਪਠਾਨਮਾਜਰਾ ਦੀ ਸ਼ਹਿ ਦੇ ਉੱਤੇ। ਹੁਣ ਇੱਕ ਨਵੀਂ ਚੀਜ਼ ਇਹਨਾਂ ਨੇ ਸਾਨੂੰ ਧਿਆਨ ਵਿੱਚ ਲਿਆਂਦੀ ਹੈ ਡੇਲੀ ਪੋਸਟ ਦੇ ਕਿ ਹਰਮੀਤ ਸਿੰਘ ਪਠਾਨਮਾਜਰਾ ਜਿਹੜੀ ਰੈੱਡ ਆਪਣੇ ਸਪਰਾਊਟ ਜਿਹੜੀ ਇਹਨਾਂ ਦੀ ਕੰਪਨੀ ਹੈ, ਮੀਡੀਆ ਕੰਪਨੀ ਹੈ, ਇਹ ਮੀਡੀਆ ਕੰਪਨੀ ਦਾ ਜਿਹੜਾ ਦਫ਼ਤਰ ਹੈ ਇਹ ਪਠਾਨਮਾਜਰਾ ਦੀ ਜਿਹੜੀ ਰੈਂਟਡ ਰਿਹਾਇਸ਼ ਹੈ, ਕਿਰਾਏ ਦੇ ਉੱਤੇ ਲੱਤੀ ਗਈ ਦੇਵੀਗੜ੍ਹ ਰੋਡ ਦੇ ਉੱਤੇ, ਤੇ ਉਸ ਦੇ ਉੱਥੋਂ ਇਹ ਜਿਹੜੀਆਂ ਗਤੀਵਿਧੀਆਂ ਨੇ ਸਨੀ ਐਨਕਲੇਵ ਤੋਂ ਚਲਾਈਆਂ ਜਾ ਰਹੀਆਂ ਨੇ। ਇਹਨਾਂ ਦਾ ਇਹ ਕਹਿਣਾ ਕਿ ਜਿਹੜਾ ਇੱਥੇ ਸਿਸਟਮ ਫਿੱਟ ਕੀਤਾ ਗਿਆ ਸਾਰਾ, ਇਹ ਵਪਾਰਕ ਗਤੀਵਿਧੀਆਂ ਚਲਾਉਣ ਲਈ ਕੀਤਾ ਗਿਆ, ਪਰ ਜਿਹੜਾ ਇੱਥੇ ਮੀਟਰ ਵਗੈਰਾ ਲੱਗਿਆ, ਬਿਜਲੀ ਦਾ ਕਨੈਕਸ਼ਨ ਲੱਗਿਆ ਹੈ, ਉਹ ਜਿਹੜਾ ਹੈ ਕਮਰਸ਼ੀਅਲ ਨਹੀਂ ਹੈ, ਉਹ ਘਰੇਲੂ ਖਪਤ ਦੇ ਲਈ ਲਗਾਇਆ ਗਿਆ ਹੈ। ਤਾਂ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇ ਵਿਧਾਇਕ ਹੀ ਇਸ ਤਰ੍ਹਾਂ ਦੇ ਕੰਮ ਕਰਨ ਲੱਗ ਜਾਣ, ਜਿਹੜਾ ਪੰਜਾਬ ਸਰਕਾਰ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਨਾ ਕਰਨ, ਤਾਂ ਫਿਰ ਇੱਕ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਖੜਾ ਹੋ ਜਾਂਦਾ ਹੈ ਕਿ ਆਮ ਲੋਕਾਂ ਨੂੰ ਇਹ ਕੀ ਦਿਸ਼ਾ ਦਿਖਾਉਣਗੇ। ਤੇ ਇਸੇ ਸੰਬੰਧ ਦੇ ਵਿੱਚ ਸਾਡੇ ਨਾਲ ਨੇ ਵਿਕਾਸਪੁਰੀ ਜੀ, ਜਿਹੜੇ ਕਿ ਡਾਇਰੈਕਟਰ ਨੇ ਫਾਸਟਵੇ ਕੇਬਲ ਕੰਪਨੀ ਦੇ। ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ।
ਅੱਛਾ, ਦੱਸੋ ਜੀ ਜਰਾ ਪੂਰਾ ਮਾਮਲਾ ਕੀ ਹੈ?
ਦੇਖੋ ਜੀ, ਅਸੀਂ ਕਾਫੀ ਦਿਨਾਂ ਤੋਂ ਤੁਹਾਨੂੰ ਦੱਸ ਹੀ ਰਹੇ ਹਾਂ ਕਿ ਸਾਡੇ ਨਾਲ ਬਹੁਤ ਜਬਰਨ ਧੱਕਾ ਹੋ ਰਿਹਾ ਹੈ, ਸਾਡੇ ਬੰਦਿਆਂ ਨੂੰ ਕੁੱਟਿਆ ਜਾ ਰਿਹਾ, ਸਾਡੇ ਤੇ ਝੂਠੀਆਂ FIR ਦਰਜ ਹੋ ਰਹੀਆਂ। ਇਹ ਤਾਂ ਆਲਰੇਡੀ ਅਸੀਂ ਤੁਹਾਨੂੰ ਬੜੀ ਦੇਰ ਤੋਂ ਦੱਸ ਰਹੇ ਹਾਂ, ਪਰ ਅਸੀਂ ਕਿਸੇ ਐਂਡ ਤੇ ਇਹ ਸੋਚ ਰਹੇ ਸੀ ਕਿ ਵੀ ਹਰਮੀਤ ਪਠਾਨਮਾਜਰਾ ਸਾਹਿਬ ਸਿਰਫ ਇੱਕ ਲੋਕਾਂ ਦੀ ਜਾਂ ਕਿਸੇ ਦੀ ਮਦਦ ਕਰ ਰਹੇ ਨੇ, ਪਰ ਉਹ ਕਿਸੇ ਦੀ ਮਦਦ ਨਹੀਂ ਕਰ ਰਹੇ। ਉਹਨਾਂ ਨੇ ਆਪਣੀ ਕੰਪਨੀ ਬਣਾਈ ਹੈ ਜਿਹਦੇ ਚੋਂ 90% ਸ਼ੇਅਰ ਹੋਲਡਰ ਨੇ, 10% ਮਿਸਟਰ ਸੁਖਵਿੰਦਰ ਸਿੰਘ ਨੇ, 90% ਦੀ ਸ਼ੇਅਰ ਆਪ ਮਾਲਕ ਬਣੇ ਨੇ ਤੇ ਆਪ ਉਹਨਾਂ ਨੇ ਸਾਰੀਆਂ ਪੇਮੈਂਟਾਂ ਟ੍ਰਾਂਸਫਰ ਕਰ ਰਹੇ ਨੇ। ਕੁਝ ਦਿਨ ਪਹਿਲਾਂ ਜਦ ਮੇਰੀ ਉਹਨਾਂ ਨਾਲ ਇੱਕ ਡਿਬੇਟ ਹੋਈ ਸੀ ਸਾਹਮਣੇ, ਤੇ ਉਹਨਾਂ ਨੂੰ ਮੈਂ ਇੱਕ ਸਵਾਲ ਕੀਤਾ ਸੀ। ਉਹਨਾਂ ਦਾ ਸਵਾਲ ਸੀ ਕਿ ਮੇਰਾ ਇਸ ਕੰਪਨੀ 'ਚ ਕੋਈ ਲੈਣਾ ਦੇਣਾ ਨਹੀਂ, ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ। ਤੇ ਮੈਂ ਉਹਨਾਂ ਨੂੰ ਇੱਕ ਸਵਾਲ ਕਿਹਾ ਸੀ ਕਿ ਮੈਂ ਕਿਹਾ ਹਰਮੀਤ ਜੀ, ਤੁਸੀਂ ਸਾਡੇ ਦੋਸਤ ਵੀ ਹੋ, ਮੈਨੂੰ ਪਤਾ ਹੈ ਕਿ ਵੀ ਤੁਸੀਂ ਕਿਹੜੀ ਗੱਲ ਤੇ ਝੂਠ ਬੋਲ ਸਕਦੇ ਹੋ, ਕਿਸ ਤੇ ਨਹੀਂ। ਮੈਂ ਉਹਨਾਂ ਕਿਹਾ ਖਾਓ ਬਾਬਾ ਬੁੱਢਾ ਦੀ ਸਹੁੰ ਕਿ ਵੀ ਤੁਸੀਂ ਇਸ ਕੰਪਨੀ ਦੇ ਮਾਲਕ ਹੋ ਕਿ ਨਹੀਂ ਹੋ। ਤੇ ਉਹਨਾਂ ਨੇ ਉਸ ਗੱਲ ਦਾ ਜਵਾਬ ਨਹੀਂ ਦੇ ਸਕੇ ਸੀ। ਅੱਜ ਸਾਨੂੰ ਉਹਦੇ ਬਿਲਕੁਲ ਇੱਕ ਪ੍ਰੂਫ ਮਿਲੇ ਨੇ ਜਿਹਦੇ 'ਚ ਕਨਫਰਮ ਹੋਇਆ ਕਿ ਹਰਮੀਤ ਸਿੰਘ ਪਠਾਨਮਾਜਰਾ ਉਹ ਇਸ ਜਿਹੜੀ ਰੈੱਡ ਸਪਰਾਊਟ ਕੰਪਨੀ ਹੈ ਉਹਦੇ ਮਾਲਕ ਨੇ।
ਉਹ ਮਾਲਕ ਹੋਣ ਤੋਂ ਬਾਅਦ ਉਹ ਸਾਰੀ ਜਿੰਨੀ ਵੀ ਐਕਟੀਵਿਟੀ ਸਾਡੇ ਸ਼ਹਿਰ 'ਚ ਹੋ ਰਹੀ ਹੈ, ਜਿੰਨੀ ਵੀ ਵੱਢ ਟੁੱਕ ਹੋ ਰਹੀ ਹੈ ਕੇਬਲ ਦੀ, ਲੋਕਾਂ ਦੀ ਜਾਂ ਸਮਾਨ ਦੀ, ਉਹ ਸਾਰੇ ਦੇ ਪਿੱਛੇ ਸਾਡੇ MLA ਸਾਹਿਬ ਹਰਮੀਤ ਸਿੰਘ ਪਠਾਨਮਾਜਰਾ ਸਾਹਿਬ ਦੀ ਟੀਮ ਦਾ ਹੱਥ ਹੈ। ਉਹ ਕਰ ਰਹੇ ਨੇ ਤੇ ਇਹ ਉੱਪਰੋਂ ਦਿਸ਼ਾ ਨਿਰਦੇਸ਼ ਦਿੰਦੇ ਨੇ। ਤੇ ਜਦ ਅਸੀਂ ਇਹ ਕੰਪਲੇਂਟਾਂ ਲੈ ਕੇ ਥਾਣਿਆਂ 'ਚ ਜਾਂ ਕਿਸੇ ਜਗ੍ਹਾ ਤੇ ਜਾਂਦੇ ਹਾਂ ਤੇ ਉੱਥੇ ਸਾਨੂੰ ਕਲੀਅਰ ਕਹਿ ਦਿੱਤਾ ਜਾਂਦਾ ਕਿ ਅਸੀਂ ਮਜਬੂਰ ਹਾਂ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਚਾਹਾਂਗਾ, ਇਹਦੇ ਮੇਰੇ ਕੋਲ ਜਿਹੜੇ ਪ੍ਰੂਫ ਨੇ, ਇਹ GST number ਇਹਨਾਂ ਦਾ ਅਸੀਂ ਆਲਰੇਡੀ ਕਢਾਇਆ ਤੇ ਉਹਦੇ 'ਚ ਇਹਨਾਂ ਦਾ ਹਰਮੀਤ ਪਠਾਨ, ਇਹ ਜਿਹੜੀ ਰੈੱਡ ਸਪਾਊਟ ਕੰਪਨੀ ਹੈ, ਉਹਦੇ ਨਾਂ ਤੇ ਹੈ। ਇਹ ਰੈਂਟ ਡੀਡ ਅਸੀਂ ਕਢਾਈ ਹੈ ਉਸ ਚੋਂ, ਆਹ ਰੈਂਟ ਡੀਡ ਹੈ, ਜਿਹਦੇ 'ਚ ਇੱਕ ਪਹਿਲੀ ਗੱਲ ਕਿ ਵੀ ਤੁਸੀਂ ਵੀ ਕੋਈ ਕੰਟਰੋਲ ਰੂਮ ਲਗਾਉਣਾ ਹੈ ਜਾਂ ਕੋਈ ਕਮਰਸ਼ੀਅਲ ਕਾਰੋਬਾਰ ਕਰਨਾ ਹੈ, ਉਹ ਤੁਸੀਂ ਕਿਸੇ ਕੋਠੀ ਰੈਜ਼ੀਡੈਂਸ਼ੀਅਲ ਏਰੀਏ 'ਚ ਨਹੀਂ ਕਰ ਸਕਦੇ। ਇਹਨਾਂ ਨੇ ਇੱਕ ਸਨੀ ਇਨਕਲੇਵ 'ਚ ਜਾ ਕੇ ਇੱਕ ਛੋਟਾ ਜਿਹਾ ਘਰ ਲੈ ਕੇ ਉੱਥੇ ਕੰਟਰੋਲ ਰੂਮ ਲਗਾਇਆ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਮੀਟਰ ਹੈ, ਉਹ ਵੀ ਰੈਜ਼ੀਡੈਂਸ਼ੀਅਲ ਉਹ ਹੈ, ਉਹ ਵੀ ਕਮਰਸ਼ੀਅਲ ਨਹੀਂ ਹੈ ਉੱਥੇ। ਉਹਦਾ ਵੀ ਬਿੱਲ ਜਿਹੜੇ ਮਾਲਕ ਨੇ ਉਹਨਾਂ ਦੇ ਨਾਂ ਤੇ ਆ ਰਿਹਾ। ਮੈਂ ਐਡੀ ਵੱਡੀ ਆਪਣੇ ਕਿਨੂੰ ਇਹਨਾਂ ਨੇ ਕੰਪਨੀ ਬਣਾਈ ਹੈ ਜਿਹੜੀ ਪੰਜਾਬ 'ਚ ਕੰਮ ਕਰਨ ਚੱਲੀ ਹੈ, ਉਹ ਇੱਕ ਘਰ 'ਚ ਲਾ ਕੇ ਤੇ ਉਹਦਾ ਸਾਰਾ ਜਿਹੜਾ ਬਿੱਲ ਵੀ ਨੇ ਉਹ ਵੀ ਜਿਹੜੇ ਘਰ ਦੇ ਮਾਲਕਾਂ ਨੇ ਤੇ ਉਹਨਾਂ ਦੇ ਨਾਂ ਤੇ ਆ ਰਹੇ ਨੇ। ਹਾਂ, ਆ ਮੇਰੇ ਸਾਹਮਣੇ ਮੇਰੇ ਕੋਲੇ ਪਏ ਨੇ। ਆ ਸਾਰੀਆਂ ਸਾਡੀਆਂ ਜਿਹੜੀਆਂ ਆ ਬੈਂਕ ਦੀ ਉਹ ਆਪਣਾ ਬਿਜਲੀ ਬੋਰਡ ਦਾ ਬਿੱਲ ਹੈ ਜਿਹੜਾ ਅਸੀਂ ਕਢਾਇਆ ਤੇ ਇਹਦੇ ਨਾਮ ਤੇ ਚੱਲਦਾ ਪਿਆ। ਇਹ GST number ਤੇ ਜਦ ਇਹਨੂੰ ਅਪਲਾਈ ਕੀਤਾ ਜਾਂਦਾ, ਇਹ ਸਾਡੇ ਦੋਸਤ ਸੁਖਵਿੰਦਰ ਸਿੰਘ ਜੀ ਨੇ ਤੇ ਉਹਨਾਂ ਦੇ ਨਾਂ ਤੇ ਖੜ ਕੇ ਰੈੱਡ ਸਪਾਊਟ ਕੰਪਨੀ ਦਾ ਜਾਂ GST number ਲੈ ਰਹੇ ਨੇ।
ਇਹ ਜਿਹੜੇ ਸੁਖਵਿੰਦਰ ਸਿੰਘ ਨੇ, ਇਹ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਾਂ ਕੋਈ ਹੋਰ? ਇਹਨਾਂ ਦਾ ਰਿਲੇਸ਼ਨ ਕੀ ਹੈ ਇਹਨਾਂ ਦੇ ਨਾਲ?
ਬੇਸਿਕਲੀ ਇਹ ਇਹਨਾਂ ਦੇ ਇੱਕ ਯੰਗਰ ਬ੍ਰਦਰ ਹੀ ਨੇ। ਬਹੁਤ ਅੱਛਾ ਇਹਨਾਂ ਦਾ ਪੁਰਾਣਾ ਰਿਲੇਸ਼ਨ ਹੈ, ਆਪਸ 'ਚ ਦੋਸਤ ਨੇ ਤੇ ਬਹੁਤ ਦੇਰ ਤੋਂ ਇਕੱਠੇ ਹੀ ਨੇ। ਉਹ ਇਹਨਾਂ ਦਾ ਰਿਲੇਸ਼ਨ ਹੈ, ਇੱਕ ਭਰਾਵਾਂ ਤੋਂ ਵੱਧ ਉਹਨਾਂ ਦਾ ਆਪਸ 'ਚ ਰਿਲੇਸ਼ਨ ਹੈ। ਇੱਕੋ ਹੀ ਗੱਲ ਹੈ ਜੀ ਇਹਨਾਂ ਦੀ, ਕੋਈ ਫਰਕ ਨਹੀਂ ਹੈ ਉਸ ਗੱਲ ਦਾ। ਤੇ ਇਹ ਸਾਰੇ ਕੰਮ ਨੂੰ ਲੁੱਕ ਆਫਟਰ ਇਹ ਕਰ ਰਹੇ ਨੇ। ਜਿੰਨਾ ਸਿਸਟਮ 'ਚ ਪ੍ਰੋਬਲਮਾਂ ਹੁੰਦੀਆਂ ਨੇ, ਹਰਮੀਤ ਪਠਾਨਮਾਜਰਾ ਸਾਹਿਬ ਇਹਨਾਂ ਨੂੰ ਆਪਣੀ ਇੰਸਟਰਕਸ਼ਨਾਂ ਪਾਸ ਕਰਦੇ ਨੇ, ਇਹ ਸ਼ਹਿਰ 'ਚ ਸਾਰਾ ਕੰਮ ਕਰਾਉਂਦੇ ਨੇ ਸੁਖਵਿੰਦਰ ਸਿੰਘ ਜੀ। ਇਹ ਚੱਲ ਰਿਹਾ।
ਕੀ ਕੋਈ ਬੈਂਕ ਡਿਟੇਲ ਵੀ ਤੁਹਾਡੇ ਕੋਲ ਆਈ ਹੈ ਜਿਹਦੇ ਵਿੱਚ ਇਹਨਾਂ ਦਾ ਕੋਈ ਸ਼ੋਅ ਹੁੰਦਾ ਹੋਵੇ ਕੰਪਨੀ ਦਾ?
ਦੇਖੋ, ਬੈਂਕ ਡਿਟੇਲ ਇੱਕ ਦੋ ਚ ਤਾਂ ਇਹਨਾਂ ਨੇ ਕੈਸ਼ ਪੈਸੇ ਜਮ੍ਹਾਂ ਕਰਾਏ ਨੇ ਲੱਖਾਂ ਦੀ ਤਾਦਾਦ 'ਚ। ਮੈਂ ਉਹਦੀ ਫਿਗਰ ਅਜੇ ਇਸ ਕਰਕੇ ਨਹੀਂ ਕਹਿ ਸਕਦਾ, ਹੋ ਸਕਦਾ ਦੋ ਚਾਰ ਬੈਂਕਾਂ 'ਚ ਹੋਰ ਕੈਸ਼ ਪੈਸੇ ਜਮ੍ਹਾਂ ਹੋਣ। ਲੱਖਾਂ, 20-25 ਲੱਖ ਤੋਂ ਉੱਪਰ ਅਬਵ ਕੈਸ਼ ਜਮ੍ਹਾਂ ਹੁੰਦੇ ਨੇ, ਜਿਹਦੇ 'ਚ ਇਹ ਕੰਟਰੋਲ ਰੂਮ ਲੱਗਦਾ। ਤੇ ਅਸੀਂ ਸਾਰੀਆਂ ਜਿੰਨੀਆਂ ਵੀ ਏਜੰਸੀਆਂ ਕੰਮ ਕਰ ਰਹੀਆਂ ਜਾਂ ਕੁਝ ਕਰ ਰਹੀਆਂ, ਅਸੀਂ ਵੀ ਦੇਖਣਾ ਚਾਹਾਂਗੇ ਕਿ ਵੀ ਇੰਨੇ ਪੈਸੇ ਕੈਸ਼ ਆ ਕੇ ਕਿੱਥੋਂ ਕਿਸ ਦੇ ਲੱਗੇ ਪੈਸੇ ਤੇ ਕਿਸ ਨੇ ਕੰਮ ਕੀਤਾ। ਇਹ ਤਾਂ ਸਾਰਿਆਂ ਦੇ ਸਾਹਮਣੇ ਆਉਣਾ ਚਾਹੀਦਾ। ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਅਪੀਲ ਬਾਰ-ਬਾਰ ਕਰਦੇ ਹਾਂ ਕਿ ਵੀ ਤੁਸੀਂ ਕੰਮ ਚਲਾਓ, ਜੋ ਮਰਜ਼ੀ ਕਰੋ, ਪਰ ਤੁਸੀਂ ਇਹੋ ਜਿਹਾ ਸਾਡੇ ਨਾਲ ਜਬਰਨ ਉਹ ਨਾ ਕਰੋ। ਜਿਹੜੇ ਬੰਦਿਆਂ ਨੂੰ ਪ੍ਰੋਫੈਸ਼ਨਲਿਜ਼ਮ ਇਸ ਕਾਰੋਬਾਰ ਦੀ ਨਹੀਂ ਪਤਾ, ਤੁਸੀਂ ਉਹਨਾਂ ਨੂੰ ਵੱਢ ਟੁੱਕ ਲਈ ਕੰਮ ਦੇਤਾ, ਇਹ ਬਹੁਤ ਮਾੜੀ ਗੱਲ ਹੈ।
ਜੀ। ਸੋ ਸਾਡੇ ਕੋਲ ਕੁਝ ਇਸ ਤਰ੍ਹਾਂ ਦੇ ਵੀ ਡਾਕੂਮੈਂਟ ਇਹਨਾਂ ਨੇ ਵਿਖਾਏ ਨੇ, ਜਿਹਦੇ ਵਿੱਚ ਇਹਨਾਂ ਦੀ ਟ੍ਰਾਂਜੈਕਸ਼ਨ ਵਗੈਰਾ ਹੀ ਵੀ ਹੈ, ਜਿਹੜੀ ਕਿ 1 ਜਨਵਰੀ ਤੋਂ ਲੈ ਕੇ 14 12 ਜਨਵਰੀ ਤੱਕ, ਮੇਰੇ ਖਿਆਲ ਲੱਖਾਂ ਰੁਪਏ ਦਾ।
ਇੱਕ ਮੈਂ ਇਹਨਾਂ ਦਾ ਇੱਕ ਬੜਾ ਜਿਹੜਾ ਇਹਨਾਂ ਨੇ ਕਿਹਾ ਕਿ ਅਸੀਂ 26,000 ਕਨੈਕਸ਼ਨ ਗਰਾਊਂਡ ਤੇ ਲਗਾਤਾ, welcome ਹੈ 26,000, ਕਿ ਵੀ ਜਿਹੜੀ ਕੰਪਨੀ ਜਿਹੜੀ ਪਿੱਛੇ ਇਹਨਾਂ ਦੇ ਹਿੰਦੂਜਾ ਕੰਪਨੀ ਆ, ਆਲਰੇਡੀ 45 ਤੋਂ ਉੱਤੇ ਨੈਟਵਰਕ ਲੱਗੇ ਨੇ, 5-7 ਹਜ਼ਾਰ ਕਨੈਕਸ਼ਨ ਸਾਰਾ ਦਾ ਮਿਲਾ ਕੇ ਨਹੀਂ ਹੈਗਾ। ਇਹਨਾਂ ਨੇ 26,000 ਲਗਾਤਾ, welcome ਕਿ ਵੀ ਇਹਨਾਂ ਨੇ ਲਗਾਤਾ। ਉਹਦੇ ਲਈ ਇਹਨਾਂ ਨੂੰ ਫਾਈਬਰ ਆਪਟਿਕ ਲੈਣੀ ਪਈ ਹੋਊਗੀ, ਐਕਸਲ ਵਾਇਰ ਲੈਣੀ ਪਈ ਹੋਏਗੀ, ਐਂਪਲੀਫਾਇਰ ਲੈਣੇ ਪਏ ਹੋਣਗੇ, ਨੋਡਸ ਲਗਾਉਣੀਆਂ ਪਈਆਂ ਹੋਣਗੀਆਂ, ਅਲਫਾ ਲਗਾਉਣੇ ਪਏ ਹੋਣਗੇ, ਬਹੁਤ ਸਮਾਨ ਇਹਨਾਂ ਨੂੰ ਲੈਣਾ ਪਿਆ ਹੋਊਗਾ, ਤਾਂ ਉਹ ਇੱਕ ਨੈਟਵਰਕ ਬਣਦਾ 26,000 ਕਨੈਕਸ਼ਨ ਲਈ। ਜੇ ਉਹ ਨੈਟਵਰਕ ਦੀ ਕੋਈ ਕਾਸਟ ਕਿਧਰੇ ਤਾਂ ਲਗਾਈ ਹੋਊਗੀ, ਕਿਸੇ ਤੋਂ ਤਾਂ ਪਰਚੇਜ਼ਿੰਗ ਆਈ ਹੋਏਗੀ, ਕੋਈ ਤਾਂ ਸਮਾਨ ਇਹਨਾਂ ਨੇ ਖਰੀਦੇ ਹੋਣਗੇ ਕਿ ਹਾਂ ਅਸੀਂ ਇਹ 26,000 ਕਨੈਕਸ਼ਨ ਬਣਾਉਣ ਲਈ ਘੱਟੋ ਘੱਟ 1 ਕਰੋੜ ਰੁਪਏ ਦਾ ਸਮਾਨ ਦੀ ਇਨਵੈਸਟਮੈਂਟ ਹੋਏਗੀ, ਜਿਹੜਾ 26,000 1 ਕਰੋੜ ਪਲੱਸ, ਤੇ ਉਹ ਕਿਧਰੋਂ ਤਾਂ ਲਿੱਤਾ ਹੋਊਗਾ, ਕੋਈ ਦੁਕਾਨ ਤਾਂ ਹੋਏਗੀ, ਕੋਈ ਜਗ੍ਹਾ ਤਾਂ ਹੋਏਗੀ ਜਿੱਥੋਂ ਪਰਚੇਜ਼ਿੰਗ ਹੋਈ ਹੋਏਗੀ, ਕਿਸੇ ਨੂੰ ਤਾਂ ਇਹਨਾਂ ਨੇ ਪੈਸੇ ਦਿੱਤੇ ਹੋਣਗੇ।
ਜੀ ਜੀ।
ਟੋਟਲ 26 ਲੱਖ ਰੁਪਏ 'ਚ ਐਡਾ ਸੈਟਅਪ ਬਣਾਉਣਾ, 26 ਕਹਿੰਦੇ ਨੇ, ਚਾਹੇ ਮੈਂ ਕਹਿੰਦਾ 8000 ਕਨੈਕਸ਼ਨ, 10,000 ਕਨੈਕਸ਼ਨ, ਕੋਈ ਨੈਟਵਰਕਿੰਗ ਬਣਾ ਕੇ ਕੀਤਾ ਹੋਏਗਾ। ਅਸੀਂ ਚਾਹੁੰਦੇ ਹਾਂ ਕਿ ਵੀ ਉਹ ਸਾਨੂੰ ਜ਼ਰੂਰ ਦਿਖਾਣ, ਕਿਧਰੇ ਦੱਸਣ ਕਿ ਵੀ ਆਹ ਦੇਖੋ ਅਸੀਂ ਆਹ ਇਨਵੈਸਟਮੈਂਟ ਕਰਕੇ ਪੈਸੇ ਲਾਏ ਨੇ। ਕੁਛ ਨਹੀਂ ਕੀਤਾ। ਜਿਹੜੇ ਸਾਡੇ ਗਰੀਬ ਆਪਰੇਟਰਾਂ ਦੀਆਂ ਜਾਂ ਸਾਡੀਆਂ ਨੈਟਵਰਕ ਦੀਆਂ ਤਾਰਾਂ ਸੀ, ਸਾਰੀਆਂ ਆਪ ਜੋੜੀਆਂ, ਸਾਡੀਆਂ ਉੱਥੋਂ ਤਾਰਾਂ ਵੱਢੀਆਂ, ਸਾਰੀਆਂ ਵੱਢ ਕੇ ਸਾਡੇ ਹੀ ਐਂਪਲੀਫਾਇਰ, ਸਾਡੇ ਅਲਫਾ, ਸਾਡੇ ਹੀ ਸਾਰਾ ਸਮਾਨ ਉਹਨੂੰ ਯੂਜ਼, ਮਤਲਬ ਇੰਨੀ ਜਬਰਨ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ।
ਜਤਿੰਦਰ ਜੀ, ਬੜੇ ਪੁਰਜੋਰ ਤਰੀਕੇ ਨਾਲ ਇਹਨਾਂ ਨੇ ਦੱਸਿਆ ਤੇ ਇਹਨਾਂ ਦੇ ਕੋਲ ਡਾਕੂਮੈਂਟਰੀ ਐਵੀਡੈਂਸ ਵੀ ਹੈ, ਪਰ ਜਦੋਂ ਪਠਾਨ ਮਾਜਰਾ ਜੀ ਦੇ ਨਾਲ ਇਸ ਸੰਬੰਧ ਦੇ ਵਿੱਚ ਗੱਲ ਕੀਤੀ ਜਾਂਦੀ ਹੈ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤਾਂ ਉਹ ਕਹਿ ਦਿੰਦੇ ਨੇ ਜੀ ਕਿ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਨਾ ਹੀ ਮੈਂ ਕੁਝ ਕਹਿਣਾ ਚਾਹੁੰਦਾ। ਇੱਥੋਂ ਤੱਕ ਕਿ ਇੱਕ ਸਾਡੇ ਸਹਿਯੋਗੀ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਾਫੀ ਅਭੱਦਰ ਭਾਸ਼ਾ ਦਾ ਵੀ ਪ੍ਰਯੋਗ ਕੀਤਾ ਹੈ। ਸੋ ਪਠਾਨ ਮਾਜਰਾ ਜੀ ਦੇ ਨਾਲ ਜਦੋਂ ਵੀ ਗੱਲ ਕਰਦੇ ਹਾਂ, ਕਿਉਂਕਿ ਦਾਲ ਵਿੱਚ ਕਿਧਰੇ ਨਾ ਕਿਧਰੇ ਕਾਲਾ ਜ਼ਰੂਰ ਹੈ, ਜਦੋਂ ਕੋਈ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦਾ, ਆਪਣਾ ਪੱਖ ਨਹੀਂ ਦਿੰਦਾ।
ਪ੍ਰਵੀਨ ਜੀ, ਕੀ ਬੀਤੇ ਦਿਨ ਤੋਂ ਕੋਈ ਪੁਲਿਸ ਦੇ ਰਵੱਈਏ ਦੇ ਵਿੱਚ ਵੀ ਫਰਕ ਨਜ਼ਰ ਆਇਆ? ਕਿਉਂਕਿ ਜੋ ਪ੍ਰੈਸ ਕਾਨਫਰੰਸ ਦੇ ਵਿੱਚ ਆਪਾਂ ਜ਼ਿਕਰ ਕੀਤਾ ਜਾਂ ਉਸ ਤੋਂ ਪਹਿਲਾਂ ਜੋ ਕਰਦੇ ਰਹੇ ਹਾਂ ਕਿ ਸੁਣਵਾਈ ਨਹੀਂ ਹੁੰਦੀ, ਕਿ ਇਸ ਤੋਂ ਬਾਅਦ ਕੋਈ ਪੁਲਿਸ ਦੇ ਵੱਲੋਂ ਹੁਣ ਪਹਿਲ ਕਦਮੀ ਕੀਤੀ ਗਈ ਹੈ ਕਿ ਜਿਹੜੇ ਮੁਲਜ਼ਮ ਨੇ ਉਹਨਾਂ ਦੇ ਉੱਤੇ ਅਸੀਂ ਕਾਰਵਾਈ ਕਰਾਂਗੇ ਜਾਂ ਇਹਨਾਂ ਨੂੰ ਕੋਈ ਸੁਰੱਖਿਆ ਦਾ ਭਰੋਸਾ ਦਿੱਤਾ ਗਿਆ ਹੋਵੇ?
ਇਸ ਸੰਬੰਧ ਵਿੱਚ ਮੇਰੀ ਇੱਥੋਂ ਦੇ ਜਿਹੜੇ ਡੀਐਸਪੀ ਨੇ ਕੰਸਰਨਡ ਥਾਣੇ ਦੇ, ਜਿੱਥੇ ਵਾਰਦਾਤ ਹੋਈ ਹੈ, ਮਿਸਟਰ ਟਿਵਾਣਾ ਤੇ ਜਸਵਿੰਦਰ ਸਿੰਘ ਟਿਵਾਣਾ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਕਿ ਮਾਮਲਾ ਸਾਡੇ ਧਿਆਨ ਵਿੱਚ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪਰ ਹਾਲੇ ਤੱਕ ਸਾਡੇ ਧਿਆਨ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਆਈ ਕਿ ਪੁਲਿਸ ਗੰਭੀਰਤਾਪੂਰਵਕ ਕੋਈ ਕੰਮ ਕਰ ਰਹੀ ਹੈ। ਪੁਲਿਸ ਇਹਨਾਂ ਦਾ ਕਿੱਥੋਂ ਤੱਕ ਸਾਥ ਦੇ ਰਹੀ ਹੈ, ਅਸੀਂ ਪੁੱਛਦੇ ਹਾਂ। ਦੱਸੋ ਜੀ, ਪੁਲਿਸ ਕੋਈ ਤੁਹਾਡੀ ਮਦਦ ਕਰ ਰਹੀ ਹੈ ਕਿ ਨਹੀਂ?
ਨਹੀਂ, ਦੇਖੋ, ਪੁਲਿਸ ਨੂੰ ਅਸੀਂ ਵੀ ਪੁੱਛਿਆ ਕਿ ਵੀ ਤੁਸੀਂ ਉਹਦੇ ਤੇ ਕੀ ਕਾਰਵਾਈ ਕੀਤੀ। ਪੁਲਿਸ ਨੇ ਕਿਹਾ ਕਿ ਅਸੀਂ ਉਹਨਾਂ ਤੇ FIR ਕਰਤੀ ਹੈ, ਪਰ ਸਾਨੂੰ ਵੀ ਪਤਾ ਕਿ ਉਹ FIR ਕਿਸ ਲੈਵਲ ਤੇ ਕੀਤੀ ਆ। ਉਹਨਾਂ ਨੇ ਸਰੇਆਮ ਸਾਡੇ ਬੰਦਿਆਂ ਤੇ ਜਾਨਲੇਵਾ ਹਮਲਾ ਕੀਤਾ। 23-24 ਦਾ ਸ਼ਾਇਦ FIR ਕੀਤੀ ਆ ਉਹਨਾਂ ਨੇ ਸ਼ਾਇਦ। ਤੇ ਦੂਸਰੀ ਗੱਲ, ਅਸੀਂ ਜਿਹੜੇ ਨਾਮ ਦਿੱਤੇ ਨੇ, ਜਿੰਨਾ ਰੈੱਡ ਸਪਰਾਊਟ ਕੰਪਨੀ ਦਾ ਜਿਹੜਾ ਕੰਮ ਚੱਲ ਰਿਹਾ, ਉਹਨਾਂ ਦੇ ਬਿਹਾਫ ਤੇ ਇਹ ਸਾਰਾ ਸ਼ੜਯੰਤਰ ਹੋ ਰਿਹਾ। ਸਾਰੇ ਬੰਦੇ ਉਹਨਾਂ ਦੇ ਪੇਡ ਗੁੰਡੇ, ਉਹਦੀਆਂ ਵੀ ਸਾਡੇ ਕੋਲ ਐਂਟਰੀ ਹੈ। ਲੋਕਾਂ ਨੂੰ ਪੇਡ ਪੈਸੇ ਦਿੱਤੇ ਗਏ ਨੇ ਜਾਂ ਇਹ ਕੰਮ ਕਰਨ ਲਈ ਉਹ ਬੰਦੇ ਕੰਮ ਕਰ ਰਹੇ ਨੇ। ਤੇ ਅਸੀਂ ਪੁੱਛਿਆ ਕਿ ਕੀ ਤੁਸੀਂ ਰੈੱਡ ਸਪਰਾਊਟ ਕੰਪਨੀ ਨੂੰ ਵਿੱਚ FIR ਦੇ ਲਿੱਤਾ ਕਿ ਵੀ ਮੈਨੂੰ ਲੱਗਦਾ ਕਿ ਵੀ ਉਹਨਾਂ ਨੇ ਲਿੱਤਾ ਨਹੀਂ। ਸਾਡੀ ਤਾਂ ਮੰਗ ਇਹ ਹੈ ਕਿ ਪ੍ਰੋਪਰ ਬਣਦੀ ਜਾਨਲੇਵਾ ਹਮਲਾ ਕੀਤਾ, ਉਹਦੇ ਤੇ 307 ਦਾ ਪਰਚਾ ਦਰਜ ਹੋਣਾ ਚਾਹੀਦਾ। ਦੂਸਰਾ, ਜਿਹੜੀਆਂ ਅਸੀਂ ਕੰਪਨੀਆਂ ਕਹਿ ਰਹੇ ਹਾਂ ਕਿ ਜਿਨ੍ਹਾਂ ਦੇ ਕਹਿਣ ਤੇ ਕੰਮ ਹੋ ਰਿਹਾ, ਉਹਨਾਂ ਦਾ ਨਾਮ ਵਿੱਚ ਪੈਣਾ ਚਾਹੀਦਾ। ਇੱਕ ਐਵੇਂ ਬਲੱਫ ਜੀ ਕੋਈ FIR ਕਰ ਦੇਣ ਤੇ ਉਹਦਾ ਇਹਦੇ ਨਾਲ ਸਾਨੂੰ ਇਨਸਾਫ ਨਹੀਂ ਮਿਲਦਾ ਇਸ ਗੱਲ ਤੇ।
ਜਤਿੰਦਰ, ਬਿਲਕੁਲ ਇਹਨਾਂ ਨੇ ਕਿਹਾ ਕਿ ਬਲਫ ਜੀ ਛੋਟੀ ਜੀਆਂ ਸੈਕਸ਼ਨ ਜੀ ਕਮਜ਼ੋਰ ਧਾਰਾ ਲਾ ਕੇ ਜੇ FIR ਹੁੰਦੀ ਹੈ ਤਾਂ ਉਹਦੇ ਕੋਈ ਤੁਕ ਨਹੀਂ ਰਹਿ ਜਾਂਦਾ। ਵੀਡੀਓ ਦੇ ਵਿੱਚ ਸਾਫ਼ ਨਜ਼ਰ ਆਉਂਦਾ ਕਿ ਕਿਸ ਤਰ੍ਹਾਂ ਤਲਵਾਰਾਂ ਲੈ ਕੇ ਮਾਰਨ ਦੀ ਨੀਤ ਨਾਲ ਦੋ ਬੰਦੇ ਪਿੱਛਾ ਕਰ ਰਹੇ ਨੇ ਸੋਨੂ ਨਾਂ ਦੇ ਕੇਬਲ ਆਪਰੇਟਰ ਦਾ।
ਠੀਕ ਹੈ।
ਹੈਰਾਨੀ ਇਸ ਗੱਲ ਦੀ ਹੈ ਕਿ ਜਿਹੜੀ ਇੰਜਰੀ ਸ਼ਾਰਪ ਵੀ ਆਈ ਹੈ, ਵੀਡੀਓ ਵੀ ਗਵਾਹ ਹੈ ਕਿ ਕਿਸ ਨੀਤ ਦੇ ਨਾਲ ਹਮਲਾ ਕੀਤਾ ਜਾ ਰਿਹਾ। ਸੋਨੂ ਦਾ ਕਹਿਣਾ ਕਿ ਇਹਨਾਂ ਨੇ ਕਿਹਾ ਸੀ ਕਿ ਇਸ ਨੂੰ ਮਾਰ ਦਿਓ, ਗਰਦਨ ਦੇ ਉੱਤੇ ਵਾਰ ਕਰੋ। ਜਦੋਂ ਸੋਨੂ ਦੇ ਸਿਰ ਦੇ ਉੱਤੇ ਵਾਰ ਕਰਨ ਲੱਗੇ ਤਾਂ ਉਹਦਾ ਇਹ ਬਿਆਨ ਸੀ ਕਿ ਅਸੀਂ ਨਾਲ ਦੀ ਨਾਲ ਮੈਂ ਅੱਗੇ ਹੱਥ ਕੀਤਾ ਤਾਂ ਮੇਰਾ ਹੱਥ ਕੱਟਿਆ ਗਿਆ ਤੇ ਘਟਨਾ ਵਾਲੀ ਥਾਂ ਤੇ ਅਸੀਂ ਮੌਕੇ ਤੇ ਜਾ ਕੇ ਦੇਖਿਆ, ਕਾਫੀ ਖੂਨ ਵਗੈਰਾ ਵੀ ਡੁੱਲਿਆ ਹੋਇਆ ਸੀ। ਤੇ ਜਿਹੜੀਆਂ ਇਸ ਤਰ੍ਹਾਂ ਫਿਰ ਜਿਹੜੀ ਸੈਕਸ਼ਨਾਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਨਾ ਲਾਉਣੀਆਂ ਵੀ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਪ੍ਰਸ਼ਨ ਚਿੰਨ੍ਹ ਖੜੇ ਕਰਦਾ ਹੈ।